ਖਾਲਸਾ ਜੀ ਦਾ ਜੋ ਝੰਡਾ ਤੁਸੀਂ ਦੇਖ ਰਹੇ ਹੋ, ਟਰੈਕਟਰ ਵੀਰ ਲੈ ਕੇ ਆਏ ਨੇ। ਤਾਂ ਦੋ ਟਰੈਕਟਰਾਂ ਦੇ ਵਿੱਚ ਰਾਸ਼ਨ ਆਇਆ ਜੋ ਅੰਦਰ ਬਾਰਡਰ ਦੇ ਘਿਰੇ ਪਿੰਡ, ਖਾਸ ਕਰ ਗੁਲਾਬਾ ਭੈਣੀ ਹੈ। ਜੀ ਵੀਰ ਜੀ, ਆਪਣਾ ਨਾਮ?
ਬਾਈ ਜੀ ਸੁਖਚੈਨ ਸਿੰਘ।
ਸੁਖਚੈਨ ਸਿੰਘ ਜੀ, ਅੱਜ ਤੁਸੀਂ ਇਹ ਪੰਜਾਬ ਦੇ ਜੋ ਡੁੱਬੇ ਲੋਕਾਂ ਦੀ ਸਾਰ ਲੈਣ ਆਏ ਹੋ, ਤਾਂ ਇਹ ਰਾਸ਼ਨ ਜਿਹੜਾ ਅੱਜ ਬੇੜੀਆਂ ਦੇ ਵਿੱਚ ਜਾ ਰਿਹਾ, ਤੁਸੀਂ ਨਾਲ ਵੀ ਜਾ ਰਹੇ ਹੋ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪ ਦੇ ਹੱਥੀਂ?
ਹਾਂਜੀ ਹਾਂਜੀ, ਆਪਦੇ ਹੱਥੀਂ ਜਾ ਕੇ ਬਾਈ ਜੀ ਪਹੁੰਚਾ ਕੇ ਆਉਣਾ ਘਰੋਂ ਘਰੀ।
ਤਾਂ ਤਾਂ ਕਿੰਨੀ ਟੀਮ ਹੈ ਜੀ ਆਪਣੀ?
ਬਾਈ ਜੀ ਆਪਣੇ ਅਠਾਰਾਂ ਵੀਹ ਜਣੇ ਆਏ ਆ ਗੰਗਾਨਗਰ ਤੋਂ।
ਜੀ, ਤਾਂ ਇੱਕ ਵਾਰੀ ਅੱਗੇ ਕਰੋ ਟਰੈਕਟਰ, ਗੱਡੀ ਲੰਘਾਈਏ ਜੀ। ਹਾਂਜੀ ਹਾਂ, ਲਗਾ ਲਓ।
ਬਸ ਬਈ ਬਸ, ਆਣ ਦੋ, ਪਿੱਛੇ ਆਣ ਦੋ।
ਹਾਂਜੀ ਵੀਰ ਜੀ, ਜਿਹੜੀ ਅੱਜ ਦੀ ਜੋ ਸੇਵਾ ਚੱਲ ਰਹੀ ਹੈ, ਜੋ ਵਰਤਾਉਣ ਦਾ ਤਰੀਕਾ, ਸੇਵੇਦਾਰਾਂ ਦਾ ਤਰੀਕਾ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ, ਪੰਥ ਦੀ ਨਾਲ ਵਰਤਾ ਰਹੇ, ਬਹੁਤ ਵਧੀਆ, ਬਹੁਤ ਵਧੀਆ।
ਜੀ ਜੀ।
ਕਰਦੇ ਕਰਦੇ।
ਤਾਂ ਹਾਂਜੀ, ਕੋਈ ਨਹੀਂ ਜੀ, ਪਿੱਛੇ ਹੋਰ ਦਿਖਾ ਦਿੰਨੇ ਆ ਇੱਕ ਬੇੜੀ ਤੋਂ ਹੋਰ ਜੋ ਅੰਦਰ ਦੇ ਵੀਰ ਨੇ, ਔਰ ਕਿਉਂਕਿ ਕਿਉਂਕਿ ਉਹਨਾਂ ਇਹ ਉਹਨਾਂ ਪਿੰਡਾਂ ਤੋਂ ਗੁਲਾਬਾ ਭੈਣੀ ਤੋਂ ਆਏ ਨੇ ਜਿੱਥੇ ਰਾਸ਼ਨ ਦੀ ਸਮੱਗਰੀ ਦੀ ਜੋ ਲੋੜ ਹੈ, ਇੱਥੋਂ ਲੈਣ ਆਏ ਨੇ। ਤਾਂ ਬੇੜੀ ਜੀ ਦੇਖੋ, ਇੱਕ ਦੋ ਤਿੰਨ, ਤਾਂ ਲਗਭਗ ਪੰਜ ਬੇੜੀਆਂ ਖੜੀਆਂ ਨੇ ਜੀ। ਉਹ ਜੀ ਆਪਾਂ ਗੱਲਬਾਤ ਕਰਦੇ ਆ ਜੀ। ਤਾਂ ਹਾਂਜੀ, ਜੋ ਬੇੜੀਆਂ ਨੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਾਂ ਰਹਿ ਚੁੱਕੇ ਨੁਮਾਇੰਦਿਆਂ ਦੇ ਵੱਲੋਂ ਸੇਵਾ ਕੀਤੀ ਗਈ ਹੈ, ਕੋਈ ਸਰਕਾਰ ਦੀਆਂ ਨੇ, ਕੋਈ ਸੇਵਾ ਵਿੱਚ ਆਈਆਂ ਨੇ ਜੀ, ਸਮੱਗਰੀ ਮਿਲੇ। ਤਾਂ ਚਲੋ ਜੀ,
ਨਿਰਵਾਣਾ गांव गांव की तरफ राशन है संयुक्त पूरा निर्वाणा।
ਜੀ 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 ਜੀ, ਬੋਲੋ ਜੀ।
हेलो। संयुक्त निर्वाणा की तरफ हुआ है वो राशन है तो गांव की तरफ पूरा।
ਪੂਰੇ ਗਾਂਵ ਨੇ ਮਤਲਬ ਤਿਲ ਫੁੱਲ ਇਕੱਠਾ ਕੀਤਾ,
हाँ जी हाँ जी, सहयोग पूरा गांव, पूरा गांव का सहयोग है और ढाणिया का सहयोग है निर्वाणा गांव को पूरा का।
ਮਤਲਬ ਕਿਸੇ ਨੇ ਸੌ, ਦੋ ਸੌ, ਤਿੰਨ ਸੌ ਆਪਦੀ ਪਾਉ।
हाँ जी हाँ जी, सारा का सहयोग है, पूरा गांव को सहयोग, ढाणिया का सहयोग है।
ਤਾਂ ਦੋਸਤੋ, ਇੱਥੇ ਇਹ ਕਹਿਣੀ ਗੱਲ ਬਣਦੀ ਕਿ ਤੁਹਾਡਾ ਜਿਹੜਾ ਹੈ ਇਹ ਸੇਵਾ, ਉਹ ਵੀਰ ਕਹਿ ਰਹੇ ਸਾਡੀ ਸਹੀ ਥਾਂ ਤੇ ਲੇਖੇ ਲੱਗੇ, ਤਾਂ ਅਗਲਾ ਪਰਿਵਾਰ ਵੀ ਸੁਖੀ ਤੇ ਦੇਣ ਵਾਲਾ ਵੀ ਖੁਸ਼ ਹੋਏਗਾ ਜੀ। ਜੀ, ਤਾਂ ਹੁਣ ਆਪਾਂ ਜੀ ਸਾਰੀ ਕਾਰਵਾਈ ਕਰਦੇ ਆ, ਜਿਹੜਾ ਸਮਾਨ ਹੈ ਉਤਾਰੋ ਤੇ ਆਪਾਂ ਜੀ ਕਰੇ।
इंस्टाग्राम पे पेज है और एक।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ, ਦੂਰੋਂ ਨੇੜੇ ਆਏ ਵੀਰਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਵੀਰ ਜੀ, ਵੀਰ ਜੀ, ਜੋ ਇੱਥੇ ਸਮੱਗਰੀ, ਰਾਹਤ ਸਮੱਗਰੀ ਲੈ ਕੇ ਜੋ ਕਿ ਮੇਰੇ ਰਾਜਸਥਾਨ ਤੋਂ ਵੀਰ ਨਿਰਮਾਣਾ ਤੋਂ ਆਇਆ, ਉਹਨਾਂ ਦਾ ਸਭ ਤੋਂ ਪਹਿਲਾਂ ਅਸੀਂ ਇੱਥੇ ਸਾਡੇ ਇਲਾਕੇ 'ਚ ਹੜ੍ਹ ਪੀੜਤਾਂ ਲਈ ਜੋ ਲੈ ਕੇ ਲੰਗਰ ਜਾਂ ਰਾਹਤ ਸਮੱਗਰੀ ਲੈ ਕੇ ਆਇਆ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜਿਹੜੇ ਸਾਡੇ ਟੀਮ ਵੱਲੋਂ ਜੋ ਕਿ ਕੁਝ ਦਿਨਾਂ ਤੋਂ ਅਪ- ਮੰਨ ਲਓ ਮਿਲ ਕੇ ਹੜ੍ਹ ਪੀੜਤਾਂ ਦੇ ਨਾਲ ਹੈਲਪ ਕੀਤੀ ਜਾ ਰਹੀ ਆ, ਮੈਂ ਕਸਤਾ ਉਤਾੜ ਦਿਖੇ ਵੀ ਸਾਡੀ ਟੀਮ ਉੱਥੇ ਜੋ ਕਿ ਲੱਗੇ ਹੋਏ ਆ।
ਵੀਰੇ।
ਹਾਂਜੀ, ਆਪਣਾ ਨਾਮ ਜੀ?
ਸੀਮਾ ਰਾਣੀ ਜੀ।
ਜੀ ਸੀਮਾ, ਤੁਸੀਂ ਵੀ ਕਾਫੀ ਦਿਨਾਂ ਤੋਂ ਵੀਰ ਭਾਵੇਂ ਡਿਊਟੀ ਤੇ ਹੈ, ਤਾਂ ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ, ਤਾਂ ਅੱਜ ਦੀ ਸੇਵਾ ਅਹ, ਕਿੱਥੇ ਪਹੁੰਚਾਉਣੀ ਹੈ, ਤਾਂ ਕਿੱਥੋਂ ਆਈ ਹੈ?
ਹਾਂਜੀ ਹਾਂਜੀ ਹਾਂਜੀ। ਇਹ ਅਸੀਂ ਸੇਵਾ ਇੱਥੇ ਪਹੁੰਚਾਉਣੀ ਹੈ। ਪਹਿਲਾਂ ਦੇਖੋ, ਤੁਸੀਂ ਦੇਖ ਰਹੇ ਹੋ ਕਿ ਵੀਹ ਦਿਨਾਂ ਤੋਂ ਪਿਛਲੇ ਪਾਣੀ ਦੀ ਮਤਲਬ ਸਮੱਸਿਆ ਆ ਰਹੀ ਹੈ। ਕਈ ਘਰਾਂ ਦੇ ਘਰ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਖਰਾਬ ਹੋਣ ਕਰਕੇ ਕਈਆਂ ਦੇ ਘਰ ਨੁਕਸਾਨ ਹੋਏ ਆ, ਡਿੱਗੇ ਆ। ਉਹ ਵਿਚਾਰੇ ਕਈ ਕੈਂਪਾਂ ਵਿੱਚ ਗਏ ਆ। ਕੈਂਪਾਂ ਵਿੱਚ ਕਈਆਂ ਨੇ ਮਤਲਬ ਇਹਨਾਂ ਦਾ ਇਹਨਾਂ ਨੂੰ ਜਲੀਲ ਕੀਤਾ ਹੈ। ਜਲੀਲ ਇਹ ਕੀਤਾ ਵੀ ਇਹ ਰਾਸ਼ਨ ਮਤਲਬ ਜੋੜ ਰਿਹਾ, ਢੋ ਰਿਹਾ, ਫਲਾਣਾ ਕਰ ਰਿਹਾ। ਕਈ ਪਿੰਡਾਂ ਵਿੱਚ ਇਹ ਹੋ ਚੁੱਕਿਆ ਹੈ। ਉਸ ਤੋਂ ਬਾਅਦ ਇਹਨਾਂ ਨਾਲ ਬੜਾ ਮਤਲਬ ਮਾੜਾ ਸਲੂਕ ਵੀ ਕਰ ਰਿਹਾ ਹੈ ਪਿੰਡਾਂ ਵਿੱਚ ਰਾਸ਼ਨ। ਸਾਡਾ ਇਹ ਵਿਚਾਰ ਹੈ ਵੀ ਜਿਹੜਾ ਰਾਸ਼ਨ ਆਉਂਦਾ ਹੈ, ਇਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ। ਜਿੱਥੇ ਜਿੱਥੇ ਇਹਨਾਂ ਨੂੰ ਮਤਲਬ ਸਟਾਕ ਨਾ ਕੀਤਾ ਜਾਵੇ, ਆਪਣੇ ਹੱਥ ਨਾਲ ਇਹਨਾਂ ਦੇ ਘਰਾਂ ਵਿੱਚ ਪਹੁੰਚਾਇਆ ਜਾਵੇ। ਜੋ ਅੱਗੇ ਸਟਾਕ ਕਰਵਾਉਂਦੇ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਸਟਾਕ ਨਾ ਕਰਾਉਣ, ਰਾਸ਼ਨ ਨਾ ਬੰਦ ਕਰਵਾਉਣ। ਅੱਗੋਂ ਜਾ ਕੇ ਟਰ- ਅੱਗੋਂ ਜਾ ਕੇ ਕਾਫੀ ਪਿੰਡਾਂ ਵਿੱਚ ਇਹ ਕੰਮ ਚੱਲ ਰਿਹਾ। ਕੈਂਪਾਂ ਵਿੱਚ ਜਾ ਕੇ ਵੀ ਬੋਲ ਰਹੇ ਨੇ ਕਾਫੀ ਲੋਕ ਵੀ ਇਹ ਮਾਲ ਸਟਾਕ ਕਰ ਰਹੇ। ਸਟਾਕ ਕਿੰਨਾ ਸਟਾਕ ਕਰ ਲੈਣਗੇ? ਦਸ ਦਿਨਾਂ ਦਾ ਕਰ ਲੈਣਗੇ, ਮਹੀਨੇ ਦੇ ਕਰ। ਜਿਹੜੀਆਂ ਇਹਨਾਂ ਦੀਆਂ ਇੰਨੀਆਂ ਫਸਲਾਂ ਤਬਾਹ ਹੋਈਆਂ ਨੇ, ਉਹ ਕਿੱਥੋਂ ਪੂਰੀਆਂ ਕਰਨਗੇ? ਉਹਨਾਂ ਦਾ ਕੋਈ ਹੋ ਜਾਏਗਾ ਪੂਰਾ ਹੱਲ?
ਹਾਂ ਜੀ, ਇਹ ਸੀ ਜੀ ਤੁਹਾਡੇ ਸੁਝਾਅ। ਤਾਂ ਇੱਧਰ ਜੀ ਦੂਸਰੀ ਸਾਈਡ ਸੇਵਾ ਚੱਲ ਰਹੀ ਹੈ।
ਹਾਂਜੀ, ਇਹ ਸਾਡੇ ਵੀਰ ਰਾਜਸਥਾਨ ਤੋਂ ਆਏ ਆ। ਇਹ ਇਹਨਾਂ ਨੇ ਮਤਲਬ ਆਪਦੀ ਲਿਆਂਦੀ ਹੈ ਰਾਸ਼ਨ ਸਮੱਗਰੀ, ਜੋ ਵੀ ਇੱਥੇ ਮਤਲਬ ਘਰ ਘਰ ਪਹੁੰਚਾਣੀ ਹੈ। ਇਹ ਸੇਵਾ ਲੈ ਕੇ ਆਏ ਆ, ਬੜੀ ਦੂਰੋਂ ਚੱਲ ਕੇ ਆਏ। ਇਹਨਾਂ ਦੀ ਬਹੁਤ ਬਹੁਤ ਧੰਨਵਾਦ। ਇਸ ਕਰਕੇ ਸਾਨੂੰ ਇਹਨਾਂ ਨਾਲ ਕਨੈਕਟ ਸੀਗਾ, ਇਹਨਾਂ ਨੇ ਫੋਨ ਕੀਤਾ, ਕਹਿੰਦੇ ਸਾਡੇ ਨਾਲ ਚੱਲੋ, ਆਪਾਂ ਸ- ਉੱਥੇ ਜਾ ਕੇ ਸਹੀ ਥਾਂ ਤੇ ਜਿੱਥੇ ਵੀ ਲੋੜਵੰਦ ਹੈਗਾ, ਉੱਥੇ ਰਾਸ਼ਨ ਪਹੁੰਚਾਈਏ।
ਜੀ, ਮਤਲਬ ਸਹੀ ਥਾਂ ਤੇ ਤੁਸੀਂ ਲੈ ਕੇ ਆਏ ਜੀ।
ਉੱਥੇ ਰਾਸ਼ਨ ਦੀ ਲੋੜ ਹੈਗੀ ਹੈ।
ਜੀ, ਇਹ ਸਨ ਜੀ ਆਪਣੇ ਓਮ ਪ੍ਰਕਾਸ਼ ਫੌਜੀ ਮਜੇਦੀਆ ਨੂਰ ਸਮਾਨ ਤੋਂ, ਜਿਨ੍ਹਾਂ ਦਾ ਪਰਿਵਾਰ ਕਾਫੀ ਦਿਨਾਂ ਤੋਂ ਸੇਵਾ ਵੀ ਕਰ ਰਿਹਾ। ਤਾਂ ਉਹ ਸੇਵਾ ਅੱਜ ਬਾਰਡਰ ਤਾਰਾਂ ਤੋਂ, ਯਾਨੀ ਕਿ ਬੰਨ ਤੋਂ ਪਾਰ ਜਾ ਰਹੀ ਹੈ, ਜਿੱਥੇ ਹੜ੍ਹ ਪੀੜਤ ਲੋਕ ਨੇ ਡੁੱਬੇ ਹੋਏ। ਤਾਂ ਛੋਟਾ ਗੁਲਾਬਾ ਤੋਂ ਇਹ ਸੇਵਾ ਜਾ ਰਹੀ ਹੈ ਅੱਗੇ, ਜੋ ਗੁਲਾਬਾ ਵੱਡਾ, ਜਿੱਥੇ ਲੋਕ ਅ, ਟਾਹਣੀਆਂ ਤੇ ਰਹਿ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਦੇਖੋ ਜੀ, ਸਿਸਟਮ ਦੇ ਨਾਲ ਹਰਿਆਣੇ ਦੇ ਵਿੱਚੋਂ ਟਰਾਲੀ ਦੇ ਵਿੱਚੋਂ ਇਹ ਸੇਵਾ ਜਿਹੜੀ ਆ ਆ, ਰਾਜਸਥਾਨ ਦੇ ਵਿੱਚੋਂ ਇਹ ਸੇਵਾ ਜੋ ਆਈ ਹੈ, ਤਾਂ ਤੁਸੀਂ ਦੇਖ ਲਓ, ਅ, ਬੜੇ ਵਧੀਆ ਸਲੀਕੇ ਨਾਲ, ਤਰੀਕੇ ਨਾਲ ਉਸ ਬੇੜੀ ਤੇ ਉਸ ਉਸ ਬੇੜੀ ਤੇ ਉਸ ਬੇੜੀ ਤੇ ਜੋ ਇਹ ਸੇਵਾ ਰੱਖੀ ਦਿੱਤੀ ਜਾਏਗੀ। ਤਾਂ ਤੁਹਾਨੂੰ ਤਸਵੀਰਾਂ ਦਿਖਾਉਣੇ ਅੱਗੋਂ ਤੱਕ ਜੀ। ਤਾਂ ਬੜਾ ਵਧੀਆ ਤੁਸੀਂ ਦੇਖ ਰਹੇ ਹੋ ਦ੍ਰਿਸ਼ ਕਿ ਦੋ ਟਰਾਲੀਆਂ ਦੀ ਸੇਵਾ ਅੱਗੇ ਜੋ ਪਾਣੀ ਦੇ ਵਿੱਚ ਘਿਰੇ ਪਿੰਡ ਨੇ, ਗੁਲਾਬਾ, ਸੱਦਾ ਸਿੰਘ ਢਾਣੀ, ਸੁਆਵਾ ਸਿੰਘ ਢਾਣੀ, ਇਹ ਲੋਕ ਉਹ ਦਾਨੀ ਨੇ ਜਿਨ੍ਹਾਂ ਨੇ ਅੰਦਰ ਜਾ ਕੇ ਸੇਵਾ ਪਹੁੰਚਾਉਣੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬੇੜੀ ਤੇ ਜੋ ਬੜੇ ਵਧੀਆ ਸਿਸਟਮ ਤਰੀਕੇ ਦੇ ਨਾਲ ਤਰੀਕੇ ਦੇ ਨਾਲ ਰੱਖਿਆ ਜਾ ਰਿਹਾ ਰਾਸ਼ਨ। ਤਾਂ ਅੰਦਰ ਹਰ ਘਰ ਨੂੰ ਇਹ ਵੀਰਾਂ ਨੇ ਜਾ ਕੇ ਆਪ ਦੇ ਹੱਥਾਂ ਦੇ ਨਾਲ ਇੱਕ ਤਾਂ ਹਾਲਾਤ ਦੇਖਣਗੇ ਔਰ ਨਾਲ ਅ, ਇਹ ਆ ਰਾਸ਼ਨ ਵਾਲੀ ਸਮੱਗਰੀ ਵੀ, ਜ਼ਰੂਰਤ ਵਾਲੀ ਸਮੱਗਰੀ ਵੀ ਉਹਨਾਂ ਨੂੰ ਦੇਣਗੇ। ਤਾਂ ਲਗਭਗ ਜਿੰਨਾ ਰਾਸ਼ਨ ਹੈ, ਦੋ ਬੇੜੀਆਂ ਤੇ ਮੇਰੇ ਹਿਸਾਬ ਨਾਲ ਤਾਂ ਇਹ ਜਾਏਗਾ ਜੀ। ਤਾਂ ਇੱਥੇ ਵੱਡੀ ਦਿੱਕਤ ਹੈ ਕਿ ਇਹ ਬੇੜੀ ਜਾਏਗੀ ਕਿਵੇਂ, ਕਿ ਉਹ ਚੱਪੂ ਵਾਲੀ ਬੇੜੀ ਹੈ। ਤਾਂ ਜੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿੰਨੇ ਦਿਨ ਇਹਨਾਂ ਨੇ ਮੰਗ ਰੱਖੀ ਹੈ ਕਿ ਸਾਨੂੰ ਬੇੜੀ ਦੀ ਦਿੱਕਤ ਹੈ, ਪਰ ਜੇ ਇੱਥੇ ਦੂਸਰੀ ਬੇੜੀ ਮਿਲ ਜਾਵੇ ਇੰਜਨ ਵਾਲੀ ਜਾਂ ਐਨਡੀਆਰਐਫ ਦੇ ਜ਼ਰੀਏ, ਤਾਂ ਵੱਡੀ ਬੇੜੀ ਦੇ ਵਿੱਚ ਰਾਸ਼ਨ, ਕਿਉਂਕਿ ਹੁਣ ਇਹ ਰਾਸ਼ਨ ਜਿਹੜਾ ਇੱਕ ਦੋ ਮਹੀਨੇ ਇਹਨਾਂ ਦੀ ਸੇਵਾ ਵਾਸਤੇ ਜਾਂਦਾ ਰਹੇਗਾ, ਕਿਉਂਕਿ ਹਰ ਰੋਜ਼ ਅਹ, ਦਿੱਕਤ ਆ ਰਹੀ ਹੈ ਲਿਜਾਣ ਤੇ ਤੇ ਲਿਆਉਣ ਤੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ।
ਸਹੀ ਬੋਲੋ।